ਨਮਸਕਾਰ ਜੀ, ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ। ਦੋਸਤੋ, ਪਿਛਲੇ ਲਗਭਗ ਵੀਹ ਦਿਨਾਂ ਤੋਂ ਅਸੀਂ ਤੁਹਾਡੇ ਨਾਲ ਹਰ ਰੋਜ਼ ਰੂਬਰੂ ਹੋ ਰਹੇ ਹਾਂ। ਤੁਹਾਡੀ ਫੀਡਬੈਕ ਮੁਤਾਬਕ ਹੁਣ ਅਸੀਂ ਪੰਜਾਬ ਵਿੱਚ ਸੰਬੰਧਿਤ ਹਰ ਰੋਜ਼ ਇੱਕ ਤੋਂ ਜ਼ਿਆਦਾ ਮੁੱਦੇ ਲੈ ਕੇ ਅੱਜ ਮੇਰਾ ਪੰਜਾਬ ਵਿੱਚ ਆਇਆ ਕਰਾਂਗੇ। ਅੱਜ ਅਸੀਂ ਗੱਲ ਕਰਾਂਗੇ ਪੰਜਾਬ ਦੀ ਵਿਖਰ ਰਹੀ ਅਕਾਲੀ ਸਿਆਸਤ ਦੀ, ਭਾਜਪਾ ਵੱਲੋਂ ਤਰਨਤਾਰਨ ਸੀਟ ਲਈ ਹਰਜੀਤ ਸੰਧੂ ਨੂੰ ਉਮੀਦਵਾਰ ਬਣਾਉਣ ਸੰਬੰਧੀ, ਚੋਣ ਕਮਿਸ਼ਨ ਵੱਲੋਂ ਪੰਜਾਬ ਦੀਆਂ ਇੱਕੀ ਰਾਜਨੀਤਿਕ ਪਾਰਟੀਆਂ ਦੀ ਮਾਨਤਾ ਰੱਦ ਕਰਨ ਲਈ ਜਾਰੀ ਕੀਤੇ ਕਾਰਨ ਦੱਸੋ ਨੋਟਿਸ ਦੀ, ਕੇਂਦਰ ਸਰਕਾਰ ਵੱਲੋਂ ਪੰਜਾਬ ਦੀ ਆਮ ਆਦਮੀ ਪਾਰਟੀ ਨੂੰ ਦਿੱਤੇ ਗਏ ਇੱਕ ਹੋਰ ਵੱਡੇ ਝਟਕੇ ਸੰਬੰਧੀ ਅਤੇ ਟੋਲ ਪਲਾਜ਼ਿਆਂ ਤੇ ਦਿੱਤੀ ਗਈ ਰਾਹਤ ਨਾਲ ਲੋਕਲ ਪਾਸ ਹੋਲਡਰਾਂ ਦੀ ਆਫਤ ਬਣਨ ਸੰਬੰਧੀ। ਪਰੰਤੂ ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਪੰਜਾਬ ਵਿੱਚ ਪੂਰੇ ਜੋਸ਼ ਨਾਲ ਮਨਾਏ ਗਏ ਆਜ਼ਾਦੀ ਦਿਹਾੜੇ ਦੀ। ਸ਼ੁੱਕਰਵਾਰ ਨੂੰ ਪੰਜਾਬ ਭਰ ਵਿੱਚ ਆਜ਼ਾਦੀ ਦਿਹਾੜਾ ਪੂਰੇ ਜੋਸ਼ੋ ਖਰੋਸ਼ ਨਾਲ ਮਨਾਇਆ ਗਿਆ। ਤਿਰੰਗੇ ਨੂੰ ਸਲਾਮੀ ਦੇਣ ਤੋਂ ਬਾਅਦ ਇਸ ਵਾਰ ਆਜ਼ਾਦੀ ਦਿਹਾੜੇ ਦੀ ਖਾਸੀਅਤ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦਾ ਭਾਸ਼ਣ ਸੀ। ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਦਾ ਆਜ਼ਾਦੀ ਦਿਵਸ ਮੌਕੇ ਕੀਤੀ ਗੱਲ ਵੀ ਚਰਚਾ ਦਾ ਵਿਸ਼ਾ ਹੈ। ਮੁੱਖ ਮੰਤਰੀ ਮਾਨ ਨੇ ਆਜ਼ਾਦੀ ਦਿਹਾੜੇ ਸੰਬੰਧੀ ਗੱਲ ਕਰਦੇ ਹੋਏ ਕਿਹਾ ਕਿ ਭਾਰਤ ਵੰਡ ਦਾ ਸਭ ਤੋਂ ਜ਼ਿਆਦਾ ਸੰਤਾਪ ਪੰਜਾਬ ਨੂੰ ਝੱਲਣਾ ਪਿਆ ਹੈ। ਉਹਨਾਂ ਯਾਦ ਦਿਲਾਇਆ ਕਿ ਵੰਡ ਵੇਲੇ ਆਮ ਲੋਕਾਂ ਨੂੰ ਵੱਢ ਕੇ ਜਿਹੜੀਆਂ ਰੇਲ ਗੱਡੀਆਂ ਪਾਕਿਸਤਾਨ ਤੋਂ ਭਾਰਤ ਆਈਆਂ ਸਨ, ਉਹਨਾਂ ਵਿੱਚ ਸ਼ਹਾਦਤ ਦੇਣ ਵਾਲੇ ਪੰਜਾਬੀ ਹੀ ਸਨ। ਉਹਨਾਂ ਕਿਹਾ ਕਿ ਵੰਡ ਵੇਲੇ ਦਸ ਲੱਖ ਤੋਂ ਜ਼ਿਆਦਾ ਪੰਜਾਬੀਆਂ ਨੂੰ ਆਪਣੀ ਜਾਨ ਤੋਂ ਹੱਥ ਧੋਣਾ ਪਿਆ ਸੀ, ਘਰਾਂ ਤੋਂ ਹਿਜਰਤ ਕਰਨੀ ਪਈ ਸੀ। ਇਹ ਆਜ਼ਾਦੀ ਪੰਜਾਬੀਆਂ ਵਾਸਤੇ ਬੜੀ ਮਹਿੰਗੀ ਸਾਬਤ ਹੋਈ ਹੈ। ਇਸ ਤੋਂ ਬਾਅਦ ਪੰਜਾਬੀਆਂ ਨੂੰ ਹੀ ਉੱਨੀ ਸੌ ਬਾਹਠ, ਪੈਂਹਠ, ਇਕਹੱਤਰ ਦੀਆਂ ਜੰਗਾਂ ਵੀ ਪੰਜਾਬ ਦੀ ਧਰਤੀ ਤੋਂ ਹੀ ਲੜਨੀਆਂ ਪਈਆਂ ਸਨ। ਦੂਜੇ ਪਾਸੇ ਨਵੇਂ ਬਣੇ ਅਕਾਲੀ ਦਲ ਦੇ ਪ੍ਰਧਾਨ ਗਿਆਨੀ ਹਰਪ੍ਰੀਤ ਸਿੰਘ ਨੇ ਵੀ ਆਜ਼ਾਦੀ ਦਿਹਾੜੇ ਸੰਬੰਧੀ ਆਪਣੀ ਗੱਲ ਕਰਦੇ ਹੋਏ ਕਿਹਾ ਹੈ ਕਿ ਇਸ ਆਜ਼ਾਦੀ ਦਿਹਾੜੇ ਦੀ ਕੀਮਤ ਸਭ ਤੋਂ ਜ਼ਿਆਦਾ ਪੰਜਾਬੀਆਂ ਨੂੰ ਚੁਕਾਉਣੀ ਪਈ ਹੈ। ਉਹਨਾਂ ਕਿਹਾ ਕਿ ਇਸ ਆਜ਼ਾਦੀ ਦੇ ਮੌਕੇ ਭਾਰਤ ਦੀ ਵੰਡ ਨਹੀਂ ਬਲਕਿ ਪੰਜਾਬ ਅਤੇ ਬੰਗਾਲ ਦੀ ਵੰਡ ਹੋਈ ਹੈ। ਉਹਨਾਂ ਕਿਹਾ ਕਿ ਆਜ਼ਾਦੀ ਦੀ ਲੜਾਈ ਲਈ ਸਭ ਤੋਂ ਜ਼ਿਆਦਾ ਸੰਘਰਸ਼ ਵੀ ਪੰਜਾਬੀਆਂ ਅਤੇ ਬੰਗਾਲੀਆਂ ਨੇ ਹੀ ਕੀਤਾ ਹੈ। ਇਹੀ ਕਾਰਨ ਹੈ ਕਿ ਇਸ ਆਜ਼ਾਦੀ ਦੀ ਕੀਮਤ ਵੀ ਪੰਜਾਬ ਅਤੇ ਬੰਗਾਲ ਦੇ ਲੋਕਾਂ ਨੂੰ ਹੀ ਅਦਾ ਕਰਨੀ ਪਈ। ਭਾਜਪਾ ਨੇ ਆਜ਼ਾਦੀ ਦੇ ਇਸ ਦਿਹਾੜੇ ਨੂੰ ਪੰਜਾਬ ਭਰ ਵਿੱਚ ਹਰ ਘਰ ਤਿਰੰਗਾ ਦੇ ਨਾਅਰੇ ਨਾਲ ਮਨਾਇਆ। ਪਾਰਟੀ ਦੇ ਲਗਭਗ ਸਾਰੇ ਲੀਡਰਾਂ ਨੇ ਜਿੱਥੇ ਆਪਣੇ ਘਰਾਂ ਵਿੱਚ ਤਿਰੰਗੇ ਲਹਿਰਾਏ, ਉੱਥੇ ਪਾਰਟੀ ਦੇ ਪਠਾਨਕੋਟ ਤੋਂ ਵਿਧਾਇਕ ਅਤੇ ਪੰਜਾਬ ਦੇ ਕਾਰਜਕਾਰੀ ਪ੍ਰਧਾਨ ਅਸ਼ਵਨੀ ਸ਼ਰਮਾ ਨੇ ਤਿਰੰਗੇ ਦੇ ਸਨਮਾਨ ਵਿੱਚ ਸੈਲੂਟ ਕੀਤਾ। ਅਸ਼ਵਨੀ ਸ਼ਰਮਾ ਆਜ਼ਾਦੀ ਦਿਹਾੜਾ ਮਨਾਉਣ ਲਈ ਭਾਰਤ ਪਾਕਿਸਤਾਨ ਬਾਰਡਰ ਤੇ ਬੀਐਸਐਫ ਕੈਂਪ ਵਿੱਚ ਵੀ ਖਾਸ ਤੌਰ ਤੇ ਗਏ।
ਪੰਜਾਬ ਵਿੱਚ ਅਕਾਲੀ ਸਿਆਸਤ ਪਿਛਲੇ ਲੰਮੇ ਸਮੇਂ ਤੋਂ ਲਗਾਤਾਰ ਬਿਖਰਦੀ ਨਜ਼ਰ ਆ ਰਹੀ ਹੈ। ਪੰਜਾਬ ਦੀ ਸਿਆਸਤ ਵਿੱਚ ਅਕਾਲੀ ਦਲ ਵਿਚਾਰ, ਅੰਦੋਲਨ ਅਤੇ ਸਿੱਖਾਂ ਦੀਆਂ ਉਮੀਦਾਂ ਦਾ ਨੇਤਰਤਵ ਕਰਨ ਵਾਲਾ ਰਿਹਾ ਹੈ। ਇਹੀ ਕਾਰਨ ਹੈ ਕਿ ਅਕਾਲੀ ਸਿਆਸਤ ਅਕਸਰ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਪੰਜਾਬ ਵਿੱਚ ਸੜਕਾਂ ਤੇ ਦਿਖਾਈ ਦਿੰਦੀ ਰਹੀ ਹੈ। ਪਿਛਲੇ ਕੁਝ ਸਾਲਾਂ ਤੋਂ ਅਕਾਲੀ ਦਲ ਦੀ ਸਿਆਸਤ ਦਾ ਕੇਂਦਰੀਕਰਨ ਜਿੱਥੇ ਬਾਦਲ ਪਰਿਵਾਰ ਤੱਕ ਸੀਮਿਤ ਹੋ ਗਿਆ ਸੀ, ਉੱਥੇ ਹੁਣ ਇਸ ਸਿਆਸਤ ਵਿੱਚ ਅਚਾਨਕ ਅਨੁਸੂਚਿਤ ਪਰਿਵਾਰ ਨਾਲ ਸੰਬੰਧਿਤ ਸਾਬਕਾ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੀ ਅਗਵਾਈ ਹੇਠ ਬਣੇ ਨਵੇਂ ਅਕਾਲੀ ਦਲ ਦਾ ਗਠਨ ਹੋਣਾ ਕੋਈ ਸਧਾਰਨ ਗੱਲ ਨਹੀਂ ਹੈ। ਇਹ ਵਿਚਾਰ ਨੈਸ਼ਨਲ ਅਖਬਾਰ ਅਮਰ ਉਜਾਲਾ ਨੇ ਆਪਣੀ ਖਬਰ ਵਿੱਚ ਛਾਇਆ ਕੀਤੇ ਹਨ। ਅਖਬਾਰ ਦਾ ਕਹਿਣਾ ਹੈ, ਗਿਆਨੀ ਹਰਪ੍ਰੀਤ ਸਿੰਘ ਤਖਤ ਦਮਦਮਾ ਸਾਹਿਬ ਅਤੇ ਅਕਾਲ ਤਖਤ ਵਰਗੇ ਧਾਰਮਿਕ ਸੰਸਥਾਵਾਂ ਨਾਲ ਜੁੜੇ ਰਹੇ ਹਨ। ਹੁਣ ਉਹ ਪਹਿਲੀ ਵਾਰ ਰਾਜਨੀਤੀ ਦੇ ਮੈਦਾਨ ਵਿੱਚ ਉਤਰ ਆਏ ਹਨ। ਪੰਜਾਬ ਦੀ ਜ਼ਮੀਨੀ ਹਕੀਕਤ ਅਤੇ ਚੋਣ ਗਣਿਤ ਦੇ ਮੱਦੇਨਜ਼ਰ ਗਿਆਨੀ ਹਰਪ੍ਰੀਤ ਸਿੰਘ ਲਈ ਚੁਣੌਤੀ ਹੈ ਕਿ ਉਹ ਰਾਜਨੀਤੀ ਵਿੱਚ ਆਪਣੀ ਸੋਚ ਨੂੰ ਵਜੂਦ ਦੇ ਪਾਉਣਗੇ ਵੀ ਜਾਂ ਨਹੀਂ। ਦੂਜੇ ਪਾਸੇ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਸ਼੍ਰੀ ਅਕਾਲ ਤਖਤ ਸਾਹਿਬ ਦੇ ਸਾਬਕਾ ਕਾਰਜਕਾਰੀ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਦੇ ਖਿਲਾਫ ਕਾਨੂੰਨੀ ਕਾਰਵਾਈ ਕਰਨ ਲਈ ਤਿਆਰੀ ਕਰ ਲਈ ਹੈ। ਅਕਾਲੀ ਦਲ ਦੇ ਲੀਡਰ ਡਾਕਟਰ ਦਲਜੀਤ ਸਿੰਘ ਚੀਮਾ ਦਾ ਕਹਿਣਾ ਹੈ ਕਿ ਅਦਾਲਤ ਵਿੱਚ ਕ੍ਰਿਮੀਨਲ ਸ਼ਿਕਾਇਤ ਜਲਦ ਹੀ ਦਾਇਰ ਕੀਤੀ ਜਾਏ। ਗਿਆਨੀ ਹਰਪ੍ਰੀਤ ਸਿੰਘ ਦੇ ਅਕਾਲੀ ਦਲ ਪ੍ਰਧਾਨ ਬਣਨ ਤੋਂ ਬਾਅਦ ਬਾਦਲ ਗੁੱਟ ਜਿੱਥੇ ਪੂਰੀ ਤਰ੍ਹਾਂ ਖਫਾ ਹੈ, ਉੱਥੇ ਬਾਦਲ ਗੁੱਟ ਤੇ ਗਿਆਨੀ ਹਰਪ੍ਰੀਤ ਸਿੰਘ ਪੂਰੀ ਤਰ੍ਹਾਂ ਆਕਰਾਮਕ ਹਨ। ਉਹਨਾਂ ਸੁਖਬੀਰ ਬਾਦਲ ਦਾ ਨਾਂ ਲਏ ਬਗੈਰ ਕਿਹਾ ਕਿ ਭਗੌੜਾ ਦਲ ਨੇ ਆਪਣਾ ਚੁੱਲ੍ਹਾ ਹਾਲੇ ਤੱਕ ਸਮੇਟਿਆ ਨਹੀਂ ਹੈ। ਇਸ ਤੋਂ ਪਹਿਲਾਂ ਅਕਾਲੀ ਦਲ ਵਿੱਚ ਪਈ ਫੁੱਟ ਨੂੰ ਖਤਮ ਕਰਨ ਹਿੱਤ ਸ਼੍ਰੋਮਣੀ ਅਕਾਲੀ ਦਲ ਬਾਦਲ ਨੇ ਉਹਨਾਂ ਪਾਰਟੀ ਆਗੂਆਂ ਤੋਂ ਹੱਥ ਬੰਨ੍ਹ ਕੇ ਮਾਫੀ ਮੰਗੀ ਸੀ ਜੋ ਕਿਸੇ ਵੀ ਕਾਰਨ ਉਹਨਾਂ ਤੋਂ ਖਫਾ ਹੋ ਕੇ ਪਾਰਟੀ ਛੱਡ ਗਏ ਸਨ। ਸੁਖਬੀਰ ਬਾਦਲ ਨੇ ਕਿਹਾ ਸੀ ਕਿ ਅਜੋਕੇ ਸਮੇਂ ਸਿੱਖ ਕੌਮ, ਧਰਮ ਤੇ ਪੰਜਾਬ ਤੇ ਹਰ ਪੱਧਰ ਤੇ ਹਮਲੇ ਹੋ ਰਹੇ ਹਨ। ਪੰਜਾਬ ਵਿੱਚ ਇਸ ਵੇਲੇ ਤਰਨਤਾਰਨ ਵਿਧਾਨ ਸਭਾ ਦੀ ਉਪ ਚੋਣ ਸਿਰ ਤੇ ਹੈ। ਅਜਿਹੇ ਵਿੱਚ ਅਕਾਲੀ ਧੜੇ ਫਿਲਹਾਲ ਲੀਰੋ ਲੀਰ ਹੋਏ ਦਿਖਾਈ ਦੇ ਰਹੇ ਹਨ। ਇਸ ਦੇ ਉਲਟ ਕਦੇ ਅਕਾਲੀ ਦਲ ਬਾਦਲ ਦੀ ਭਾਈਵਾਲ ਰਹੀ ਪਾਰਟੀ ਭਾਜਪਾ ਨੇ ਆਪਣਾ ਉਮੀਦਵਾਰ ਦੇ ਨਾਂ ਦਾ ਐਲਾਨ ਕਰ ਦਿੱਤਾ ਹੈ। ਇਸ ਸੰਬੰਧੀ ਅਖਬਾਰ ਅਮਰ ਉਜਾਲਾ ਦੀ ਟਿੱਪਣੀ ਹੈ ਕਿ ਕਦੇ ਸ਼੍ਰੀ ਅਕਾਲ ਤਖਤ ਸਾਹਿਬ ਇਸ ਤਰ੍ਹਾਂ ਦੇ ਸੰਕਟਾਂ ਦਾ ਨੈਤਿਕ ਹੱਲ ਪੇਸ਼ ਕਰਦਾ ਸੀ, ਪਰੰਤੂ ਹੁਣ ਸ਼੍ਰੀ ਅਕਾਲ ਤਖਤ ਵੀ ਰਾਜਨੀਤਿਕ ਪ੍ਰਭਾਵ ਤੋਂ ਅਛੂਤਾ ਨਹੀਂ ਬਚਿਆ ਹੈ। ਅਖਬਾਰ ਦਾ ਲਿਖਣਾ ਹੈ ਕਿ ਅਜਿਹੇ ਵਿੱਚ ਹੁਣ ਜਨਤਾ ਹੀ ਨਿਰਣਾਇਕ ਬਣੇਗੀ। ਪੰਥਕ ਵਿਚਾਰਧਾਰਾ ਤੋਂ ਅੱਡ ਹੁਣ ਆਮ ਲੋਕ ਵੀ ਉਤਸੁਕਤਾ ਭਰੀਆਂ ਨਿਗਾਹਾਂ ਨਾਲ ਦੇਖ ਰਹੇ ਹਨ ਕਿ ਅਕਾਲੀ ਸਿਆਸਤ ਵਿੱਚ ਹੁਣ ਕੋਈ ਅਜਿਹੀ ਲੀਡਰਸ਼ਿਪ ਬਚੀ ਹੈ ਜੋ ਸਿੱਖ ਰਾਜਨੀਤੀ ਨੂੰ ਇੱਕ ਨਵੀਂ ਦਿਸ਼ਾ ਦੇ ਸਕੇ।
ਭਾਜਪਾ ਨੇ ਤਰਨਤਾਰਨ ਤੋਂ ਆਪਣੇ ਜ਼ਿਲ੍ਹਾ ਪ੍ਰਧਾਨ ਹਰਜੀਤ ਸਿੰਘ ਸੰਧੂ ਨੂੰ ਇਸ ਹਲਕੇ ਲਈ ਹੋ ਰਹੀ ਉਪ ਚੋਣ ਵਾਸਤੇ ਆਪਣਾ ਉਮੀਦਵਾਰ ਬਣਾਇਆ ਹੈ। ਸੰਧੂ ਇਸ ਤੋਂ ਪਹਿਲੇ ਅਕਾਲੀ ਦਲ ਦੇ ਸਰਕਲ ਪ੍ਰਧਾਨ ਰਹਿ ਚੁੱਕੇ ਹਨ। ਉਹ ਦੋ ਹਜ਼ਾਰ ਸੱਤ ਵਿੱਚ ਯੂਥ ਅਕਾਲੀ ਦਲ ਨਾਲ ਜੁੜੇ ਸੀ ਤੇ ਇਸ ਤੋਂ ਬਾਅਦ ਵੀਹ ਸੌ ਬਾਈ ਵਿੱਚ ਪੰਜਾਬ ਵਿਧਾਨ ਸਭਾ ਚੋਣਾਂ ਤੋਂ ਪਹਿਲਾਂ ਭਾਜਪਾ ਵਿੱਚ ਸ਼ਾਮਲ ਹੋਏ ਸਨ। ਇਸ ਹਲਕੇ ਤੋਂ ਸ਼੍ਰੋਮਣੀ ਅਕਾਲੀ ਦਲ ਆਜ਼ਾਦ ਗਰੁੱਪ ਦੀ ਮੁਖੀਆ ਪ੍ਰਿੰਸੀਪਲ ਸੁਖਵਿੰਦਰ ਕੌਰ ਰੰਧਾਵਾ ਨੂੰ ਪਾਰਟੀ ਦਾ ਉਮੀਦਵਾਰ ਐਲਾਨਿਆ ਹੋਇਆ ਹੈ। ਆਮ ਆਦਮੀ ਪਾਰਟੀ ਅਤੇ ਕਾਂਗਰਸ ਵੱਲੋਂ ਇਸ ਸੀਟ ਤੇ ਫਿਲਹਾਲ ਕੋਈ ਉਮੀਦਵਾਰ ਨਹੀਂ ਉਤਾਰਿਆ ਗਿਆ ਹੈ। ਤਰਨਤਾਰਨ ਵਿਧਾਨ ਸਭਾ ਦੀ ਉਪ ਚੋਣ ਇਸ ਵੇਲੇ ਸਾਰੀਆਂ ਪਾਰਟੀਆਂ ਲਈ ਨੱਕ ਦਾ ਸਵਾਲ ਬਣੀ ਹੋਈ ਹੈ। ਮੰਨਿਆ ਜਾ ਰਿਹਾ ਹੈ ਕਿ ਇਸ ਚੋਣ ਦੇ ਨਤੀਜੇ ਪਾਰਟੀਆਂ ਨੂੰ ਵੀਹ ਸੌ ਸਤਾਈ ਦੇ ਜਨਰਲ ਇਲੈਕਸ਼ਨ ਵਿੱਚ ਵੀ ਦਿਸ਼ਾ ਦੇਣਗੇ। ਚੋਣ ਕਮਿਸ਼ਨ ਨੇ ਪੰਜਾਬ ਦੀਆਂ ਇੱਕੀ ਰਜਿਸਟਰਡ ਰਾਜਨੀਤਿਕ ਦਲਾਂ ਦੀ ਰਜਿਸਟ੍ਰੇਸ਼ਨ ਰੱਦ ਕਰਨ ਲਈ ਨੋਟਿਸ ਜਾਰੀ ਕੀਤੇ ਹਨ। ਇਹ ਉਹ ਰਾਜਨੀਤਿਕ ਦਲ ਹਨ ਜਿਨ੍ਹਾਂ ਨੇ ਪਿਛਲੇ ਛੇ ਸਾਲਾਂ ਦੌਰਾਨ ਲੋਕ ਸਭਾ, ਵਿਧਾਨ ਸਭਾ ਜਾਂ ਕਿਸੇ ਵੀ ਤਰ੍ਹਾਂ ਦੀ ਉਪ ਚੋਣ ਵਿੱਚ ਆਪਣਾ ਕੋਈ ਉਮੀਦਵਾਰ ਉਤਾਰਿਆ ਨਹੀਂ ਹੈ। ਇਹ ਨੋਟਿਸ ਸਾਬਕਾ ਕੈਬਨਿਟ ਮੰਤਰੀ ਮਨਪ੍ਰੀਤ ਬਾਦਲ ਦੀ ਪਾਰਟੀ ਪੀਪਲਜ਼ ਪਾਰਟੀ ਆਫ ਪੰਜਾਬ ਨੂੰ ਵੀ ਭੇਜਿਆ ਗਿਆ ਹੈ। ਮਨਪ੍ਰੀਤ ਬਾਦਲ ਇਸ ਵੇਲੇ ਭਾਰਤੀ ਜਨਤਾ ਪਾਰਟੀ ਵਿੱਚ ਹਨ। ਜਿਨ੍ਹਾਂ ਰਾਜਨੀਤਿਕ ਦਲਾਂ ਨੂੰ ਨੋਟਿਸ ਜਾਰੀ ਕੀਤਾ ਗਿਆ ਹੈ, ਉਹਨਾਂ ਤੋਂ ਬਾਈ ਅਗਸਤ ਤੱਕ ਜਵਾਬ ਦੇਣ ਲਈ ਕਿਹਾ ਗਿਆ ਹੈ। ਇਹਨਾਂ ਪਾਰਟੀਆਂ ਵਿੱਚ ਬਹੁਜਨ ਸੰਘਰਸ਼ ਪਾਰਟੀ ਕਾਂਸ਼ੀ ਰਾਮ, ਭਾਰਤੀ ਅੰਬੇਦਕਰ ਪਾਰਟੀ, ਲੋਕ ਭਲਾਈ ਪਾਰਟੀ, ਪੰਜਾਬ ਡੈਮੋਕ੍ਰੈਟਿਕ ਪਾਰਟੀ ਆਦਿ ਦੇ ਨਾਂ ਵੀ ਸ਼ਾਮਿਲ ਹਨ। ਨੋਟਿਸ ਦੀ ਮਨਸ਼ਾ ਹੈ ਕਿ ਇਹਨਾਂ ਪਾਰਟੀਆਂ ਨੇ ਕਿਉਂਕਿ ਪਿਛਲੇ ਛੇ ਸਾਲਾਂ ਦੌਰਾਨ ਕੋਈ ਚੋਣ ਨਹੀਂ ਲੜੀ ਹੈ, ਇਸ ਲਈ ਇਹ ਮੰਨਿਆ ਜਾ ਰਿਹਾ ਹੈ ਕਿ ਇਹਨਾਂ ਸਾਰੀਆਂ ਪਾਰਟੀਆਂ ਵੱਲੋਂ ਜਨ ਪ੍ਰਤੀਨਿਧੀ ਅਧਿਨਿਯਮ ਦੇ ਤਹਿਤ ਰਾਜਨੀਤਿਕ ਦਲ ਦੇ ਤੌਰ ਤੇ ਕੰਮ ਕਰਨਾ ਬੰਦ ਕਰ ਦਿੱਤਾ ਗਿਆ ਹੈ। ਕੇਂਦਰ ਸਰਕਾਰ ਨੇ ਪੰਜਾਬ ਦੀਆਂ ਅੱਠ ਸੌ ਕਰੋੜ ਰੁਪਏ ਤੋਂ ਵੱਧ ਮੁੱਲ ਦੀਆਂ ਸੜਕ ਯੋਜਨਾਵਾਂ ਨੂੰ ਰੱਦ ਕਰ ਦਿੱਤਾ ਹੈ। ਅਜਿਹਾ ਇਸ ਲਈ ਕੀਤਾ ਗਿਆ ਹੈ ਕਿਉਂਕਿ ਪੰਜਾਬ ਇਹਨਾਂ ਸੜਕਾਂ ਦੇ ਨਿਰਮਾਣ ਲਈ ਸਮੇਂ ਤੇ ਟੈਂਡਰ ਜਾਰੀ ਨਹੀਂ ਕਰ ਪਾਇਆ ਹੈ। ਇਸ ਕਰਕੇ ਪੰਜਾਬ ਵਿੱਚ ਸੜਕਾਂ ਦਾ ਨਿਰਮਾਣ ਕਰਨ ਵਿੱਚ ਦੇਰੀ ਹੋ ਗਈ ਸੀ। ਖਬਰ ਦੈਨਿਕ ਜਾਗਰਣ ਨੇ ਆਪਣੇ ਪੰਜਾਬ ਪੰਨੇ ਤੇ ਛਾਇਆ ਕੀਤੀ ਹੈ। ਅਖਬਾਰ ਦਾ ਕਹਿਣਾ ਹੈ ਕਿ ਪੰਜਾਬ ਪਹਿਲਾਂ ਤੋਂ ਹੀ ਚਾਰ ਲੱਖ ਕਰੋੜ ਰੁਪਏ ਕਰਜ਼ੇ ਹੇਠ ਹੈ। ਕੇਂਦਰ ਵੱਲੋਂ ਵੀ ਪੰਜਾਬ ਨੂੰ ਪੇਂਡੂ ਵਿਕਾਸ ਫੰਡ ਦੇ ਤਹਿਤ ਸੱਤ ਹਜ਼ਾਰ ਕਰੋੜ ਰੁਪਏ ਤੋਂ ਜ਼ਿਆਦਾ ਦਾ ਫੰਡ ਜਾਰੀ ਨਹੀਂ ਕੀਤਾ ਗਿਆ ਹੈ। ਕੇਂਦਰ ਨੇ ਪ੍ਰਧਾਨ ਮੰਤਰੀ ਸੜਕ ਪਰਿਯੋਜਨਾ ਤਿੰਨ ਦੇ ਤਹਿਤ ਰਾਜ ਦੀਆਂ ਸੜਕਾਂ, ਜਿਨ੍ਹਾਂ ਦੀ ਲੰਬਾਈ ਲਗਭਗ ਛੇ ਸੌ ਅਠਾਈ ਦਸ਼ਮਲਵ ਅਠਤਾਲੀ ਕਿਲੋਮੀਟਰ ਹੈ, ਨੂੰ ਅਪਗ੍ਰੇਡ ਅਤੇ ਅਠੱਤੀ ਪੁਲਾਂ ਦੇ ਨਿਰਮਾਣ ਨੂੰ ਮਨਜ਼ੂਰੀ ਦਿੱਤੀ ਸੀ। ਇਸ ਮਨਜ਼ੂਰੀ ਤਹਿਤ ਪੰਜਾਬ ਨੂੰ ਇਹ ਤੈਅ ਕਰਨਾ ਸੀ ਕਿ ਸੜਕਾਂ ਦਾ ਕੰਮ ਹਰ ਹਾਲਤ ਵਿੱਚ ਇਕੱਤੀ ਮਾਰਚ ਵੀਹ ਸੌ ਪੱਚੀ ਤੋਂ ਪਹਿਲਾਂ ਪਹਿਲਾਂ ਸ਼ੁਰੂ ਹੋ ਜਾਏ।
ਰਾਜ ਸਰਕਾਰ ਦੇ ਅਧਿਕਾਰੀਆਂ ਦਾ ਕਹਿਣਾ ਹੈ ਕਿ ਉਨਾਹਠ ਸੜਕਾਂ ਦੇ ਕੰਮ ਲਈ ਟੈਂਡਰ ਚਾਰ ਵਾਰ ਜਾਰੀ ਕੀਤੇ ਗਏ ਸਨ, ਪਰੰਤੂ ਕੋਈ ਵੀ ਫਰਮ ਕੰਮ ਕਰਨ ਲਈ ਅੱਗੇ ਆਈ ਹੀ ਨਹੀਂ। ਨਵੀਆਂ ਬਣਨ ਵਾਲੀਆਂ ਸੜਕਾਂ ਬਾਰਡਰ ਦੇ ਜ਼ਿਲ੍ਹੇ ਪਠਾਨਕੋਟ, ਗੁਰਦਾਸਪੁਰ, ਅੰਮ੍ਰਿਤਸਰ ਅਤੇ ਤਰਨਤਾਰਨ ਵਿੱਚ ਵੀ ਬਣਾਈਆਂ ਜਾਣੀਆਂ ਸਨ। ਕੇਂਦਰ ਦੀ ਰੋਕ ਤੋਂ ਬਾਅਦ ਹੁਣ ਇਹਨਾਂ ਸੜਕਾਂ ਲਈ ਪੰਜਾਬ ਨੂੰ ਨਵੇਂ ਸਿਰੇ ਤੋਂ ਜੱਦੋ-ਜਹਿਦ ਕਰਨੀ ਪਵੇਗੀ। National Highway Authority of India N H A I ਦੀ ਮਹੱਤਵਾਕਾਂਖੀ ਯੋਜਨਾ ਤਿੰਨ ਹਜ਼ਾਰ ਰੁਪਏ ਵਿੱਚ ਦੋ ਸੌ ਟੋਲ ਟ੍ਰਿਪ ਹੁਣ ਲਾਗੂ ਹੋ ਚੁੱਕੀ ਹੈ। ਇਸ ਯੋਜਨਾ ਤਹਿਤ ਨਿੱਜੀ ਵਾਹਨ ਚਾਲਕਾਂ ਨੂੰ ਨਵੇਂ ਸਿਰਿਓਂ ਫਾਸਟੈਗ ਬਣਾਉਣਾ ਪਏਗਾ। ਇਸ ਫਾਸਟੈਗ ਵਿੱਚ ਵਨ ਟਾਈਮ ਤਿੰਨ ਹਜ਼ਾਰ ਰੁਪਏ ਚਾਰਜ ਕਰਨੇ ਹੋਣਗੇ। ਇਸ ਤੋਂ ਬਾਅਦ ਦੋ ਸੌ ਵਾਰ ਤੱਕ ਕੋਈ ਵੀ ਟੋਲ ਪਲਾਜ਼ਾ ਕ੍ਰਾਸ ਕਰਨ ਤੇ ਕਾਰ ਮਾਲਕ ਨੂੰ ਔਸਤਨ ਪੰਦਰਾਂ ਰੁਪਏ ਇੱਕ ਟੋਲ ਕ੍ਰਾਸਿੰਗ ਦੇ ਬਦਲੇ ਅਦਾ ਕਰਨੇ ਹੋਣਗੇ। ਇਹ toll charge rate National Highway Authority ਦੇ ਸਾਰੇ ਹੀ ਟੋਲ ਪਲਾਜ਼ਿਆਂ ਤੇ ਲਾਗੂ ਹੋਣਗੇ। Nabz Punjab Di ਨੇ ਪੜਤਾਲ ਲਈ ਜਦੋਂ ਟੋਲ ਪਲਾਜ਼ਾ ਤੇ ਗੱਲਬਾਤ ਕੀਤੀ ਤਾਂ ਦੱਸਿਆ ਗਿਆ ਕਿ ਅਗਰ ਕਿਸੇ ਗੱਡੀ ਦੇ ਫਾਸਟੈਗ ਵਿੱਚ ਪਹਿਲਾਂ ਤੋਂ ਹੀ ਪੈਸੇ ਜਮ੍ਹਾਂ ਹਨ ਤਾਂ ਗੱਡੀ ਮਾਲਕ ਨੂੰ ਉਹਨਾਂ ਪੈਸਿਆਂ ਦੀ ਵਰਤੋਂ ਪਹਿਲਾਂ ਕਰ ਲੈਣੀ ਚਾਹੀਦੀ ਹੈ, ਕਿਉਂਕਿ ਇੱਕ ਗੱਡੀ ਤੇ ਇੱਕ ਵੇਲੇ ਇੱਕ ਹੀ ਫਾਸਟੈਗ ਜਾਰੀ ਕੀਤਾ ਜਾ ਸਕੇਗਾ। ਕੇਂਦਰ ਸਰਕਾਰ ਦੀ ਇਹ ਸਕੀਮ ਸਾਰੇ ਵਾਹਨ ਚਾਲਕਾਂ ਲਈ ਲਾਹੇਵੰਦ ਹੈ। ਇਸ ਸਕੀਮ ਦਾ ਫਿਲਹਾਲ ਸਿੱਧਾ-ਸਿੱਧਾ ਨੁਕਸਾਨ ਉਹਨਾਂ ਗੱਡੀਆਂ ਦੇ ਮਾਲਕਾਂ ਨੂੰ ਹੋਵੇਗਾ ਜਿਹੜੇ ਫਾਸਟੈਗ ਤੇ ਲੋਕਲ ਹੋਣ ਦਾ ਬੈਨੀਫਿਟ ਲੈ ਰਹੇ ਹਨ। National Highway Authority of India ਦੇ ਟੋਲ ਪਲਾਜ਼ਿਆਂ ਤੇ ਕਿਸੇ ਵੀ ਟੋਲ ਪਲਾਜ਼ਾ ਦੇ ਵੀਹ ਕਿਲੋਮੀਟਰ ਦਾਇਰੇ ਵਿੱਚ ਰਹਿਣ ਵਾਲੇ ਪ੍ਰਾਈਵੇਟ ਗੱਡੀ ਮਾਲਕਾਂ ਨੂੰ ਖਾਸ ਤੌਰ ਤੇ ਪਾਸ ਬਣਾ ਕੇ ਪਹਿਲਾਂ ਤੋਂ ਹੀ ਦਿੱਤੇ ਗਏ ਹਨ। ਇਹਨਾਂ ਪਾਸਾਂ ਤੇ ਲਗਭਗ ਤਿੰਨ ਸੌ ਪੰਜਾਹ ਰੁਪਏ ਵਿੱਚ ਮਹੀਨਾ ਭਰ ਲਈ ਗੱਡੀ ਚਾਲਕ ਨੂੰ ਕਿਤਨੀ ਵੀ ਵਾਰ ਆਉਣ ਜਾਣ ਦੀ ਇਜਾਜ਼ਤ ਹੁੰਦੀ ਹੈ। ਇਹਨਾਂ ਪੈਸਿਆਂ ਵਿੱਚ ਕੋਈ ਵਾਹਨ ਚਾਲਕ ਦਿਨ ਵਿੱਚ ਕਿਤਨੀ ਵੀ ਵਾਰ ਜਾਂ ਫਿਰ ਮਹੀਨੇ ਵਿੱਚ ਕਿਤਨੀ ਹੀ ਵਾਰ ਟੋਲ ਪਲਾਜ਼ਾ ਕ੍ਰਾਸ ਕਰ ਸਕਦਾ ਹੈ। ਟੋਲ ਪਲਾਜ਼ਾ ਦੇ ਨੇੜੇ ਤੇੜੇ ਰਹਿਣ ਵਾਲੇ ਲੋਕ ਅਕਸਰ ਆਪਣੇ ਕੰਮਾਂ ਕਾਜਾਂ ਲਈ ਦਿਹਾੜੀ ਵਿੱਚ ਕਈ ਵਾਰ ਟੋਲ ਤੋਂ ਇੱਧਰ ਉੱਧਰ ਜਾਂਦੇ ਹਨ। ਇਸ ਪ੍ਰਕਾਰ ਅਗਰ ਉਹ ਮਹੀਨੇ ਵਿੱਚ ਸੌ ਵਾਰ ਅਪ ਡਾਊਨ ਕਰਦੇ ਹਨ ਤਾਂ ਉਹਨਾਂ ਤੋਂ ਤਿੰਨ ਸੌ ਪੰਜਾਹ ਰੁਪਏ ਹੀ ਦੇਣੇ ਹੁੰਦੇ ਹਨ, ਜਦੋਂ ਕਿ ਨਵੀਂ ਸਕੀਮ ਲਾਗੂ ਹੋਣ ਤੇ ਅਜਿਹੇ ਲੋਕਾਂ ਨੂੰ ਹੁਣ ਸੌ ਟ੍ਰਿਪ ਲਈ ਪ੍ਰਤੀ ਟੋਲ ਕ੍ਰਾਸ ਕਰਨ ਦੇ ਹਿੱਤ ਪੰਦਰਾਂ ਸੌ ਦਾ ਭੁਗਤਾਨ ਕਰਨਾ ਪਵੇਗਾ। N H A I ਦੀ ਯੋਜਨਾ ਤੋਂ ਫਿਲਹਾਲ ਵਾਹਨ ਚਾਲਕ ਖਾਸੇ ਖੁਸ਼ ਹਨ, ਪਰੰਤੂ ਲੋਕਲ ਪਾਸ ਨੂੰ ਲੈ ਕੇ ਉਹਨਾਂ ਵਿੱਚ ਹਾਲੇ ਵੀ ਉਧੇੜਬੁਣ ਬਣੀ ਹੋਈ ਹੈ। ਸਮਝਿਆ ਜਾ ਰਿਹਾ ਹੈ ਕਿ ਸ਼ਾਇਦ ਕੁਝ ਦਿਨਾਂ ਵਿੱਚ National Highway Authority of India local ਲੋਕਾਂ ਲਈ ਵੀ ਕੋਈ ਨਵੀਂ ਸਕੀਮ ਲੈ ਕੇ ਆਏਗੀ। ਉਮੀਦ ਹੈ ਤੁਹਾਨੂੰ ਇਹ ਪ੍ਰੋਗਰਾਮ ਚੰਗਾ ਲੱਗਾ ਹੋਵੇਗਾ। ਆਪਣੀ ਰਾਏ ਕਮੈਂਟ ਬਾਕਸ ਵਿੱਚ ਜ਼ਰੂਰ ਦੇਣਾ। ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਕਰਕੇ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ। ਕੁਝ ਹੋਰ ਜਾਣਕਾਰੀਆਂ ਲੈ ਕੇ ਫਿਰ ਮਿਲਦੇ ਹਾਂ, ਤਦ ਤੱਕ ਲਈ ਦਿਓ ਇਜਾਜ਼ਤ। ਤੁਸੀਂ ਦੇਖ ਰਹੇ ਹੋ Nabz Punjab Di ਤੇ ਮੈਂ ਹਾਂ ਡਾਕਟਰ ਸ਼ਿਆਮ।